ਕਿਸੇ ਵੇਲੇ ਭਾਰਤੀ ਏਜੰਸੀਆਂ ਨੂੰ ਲੋੜੀਂਦਾ ਸੀ ਰਤਨਦੀਪ ਸਿੰਘ। ਰਤਨਦੀਪ ਸਿੰਘ ਤੇ ਭਾਰਤੀ ਏਜੰਸੀਆਂ ਵੱਲੋਂ ਦਸ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਸੀ। ਆਖਰ ਰਤਨਦੀਪ ਕੌਣ ਨੇ ਤੇ ਅੱਜ ਉਸ ਤੇ ਕਿਉਂ ਚਰਚਾ ਕਰ ਰਹੇ ਨੇ? ਰਤਨਦੀਪ ਸਿੰਘ ਇੱਕ ਖਾੜਕੂ ਸੀ ਜਿਸ ਤੇ ਬਹੁਤ ਸਾਰੇ ਵੱਡੇ ਇਲਜ਼ਾਮ ਲੱਗੇ ਸੀ ਤੇ ਅੱਜ ਇੱਕ ਗੈਂਗਸਟਰ ਗਰੁੱਪ ਵੱਲੋਂ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਰਤਨਦੀਪ ਸਿੰਘ ਹੋਣੀ ਬੱਬਰ ਖਾਲਸਾ ਟਾਈਗਰ ਫੋਰਸ ਦਾ ਇੱਕ ਐਕਟਿਵ ਮੈਂਬਰ ਸੀ। ਕਿਸੇ ਸਮੇਂ ਭਾਰਤੀ ਏਜੰਸੀਆਂ ਨੇ ਉਹ ਰਤਨਦੀਪ ਤੇ ਦਸ ਲੱਖ ਰੁਪਏ ਦਾ ਇਨਾਮ ਰੱਖਿਆ ਸੀ ਤੇ ਪੁਲਿਸ ਨੇ ਰਤਨਦੀਪ ਸਿੰਘ ਨੂੰ ਸਾਲ ਦੋ ਹਜ਼ਾਰ ਚੌਦਾਂ ਵਿੱਚ ਹਰਿਆਣਾ ਤੋਂ ਗ੍ਰਿਫਤਾਰ ਕੀਤਾ ਸੀ ਤੇ ਗ੍ਰਿਫਤਾਰੀ ਦੇ ਵਕਤ ਉਹ ਆਪਣੇ ਘਰ ਕਿਸੇ ਕੰਮ ਵਾਸਤੇ ਆਇਆ ਸੀ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਵੀਹ ਸੌ ਉੱਨੀ ਵਿੱਚ ਰਤਨਦੀਪ ਸਿੰਘ ਜੇਲ੍ਹ ਤੋਂ ਬਾਹਰ ਆ ਗਿਆ, ਜਿਸ ਤੋਂ ਬਾਅਦ ਉਹ ਆਪਣੇ ਪਰਿਵਾਰ ਦੇ ਨਾਲ ਸ਼ਾਂਤਮਈ ਇੱਕ ਆਮ ਸ਼ਹਿਰੀ ਦੀ ਤਰ੍ਹਾਂ ਜ਼ਿੰਦਗੀ ਜੀ ਰਿਹਾ ਸੀ, ਲੇਕਿਨ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਰਤਨਦੀਪ ਸਿੰਘ ਤੇ ਇਹ ਵੀ ਦੋਸ਼ ਲੱਗੇ ਸਨ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਚੰਡੀਗੜ੍ਹ ਦੇ ਪਾਸਪੋਰਟ ਦਫ਼ਤਰ 'ਚ ਉਸਨੇ ਬਲਾਸਟ ਕੀਤਾ ਸੀ। ਪੁਲਿਸ ਨੇ ਇਸ ਕੇਸ ਦੇ ਵਿੱਚ ਰਤਨਦੀਪ ਸਿੰਘ ਨੂੰ ਮੁੱਖ ਦੋਸ਼ੀ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਰਤਨਦੀਪ ਨੇ ਆਪਣੇ ਸਾਥੀਆਂ ਨਾਲ ਹਰਿਆਣਾ ਦੇ ਪਾਣੀਪਤ ਵਿਖੇ ਰੇਲਵੇ ਬ੍ਰਿਜ ਨੂੰ ਬੰਬ ਨਾਲ ਉਡਾ ਦਿੱਤਾ ਸੀ। ਇਸ ਵਿੱਚ ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਮੁੜ ਜਿਹੜੀ ਸ਼ਮੂਲੀਅਤ ਆ ਉਹ ਰਤਨਦੀਪ ਸਿੰਘ ਹੋਣਾਂ ਦੀ ਆਈ ਸੀ। ਆਖਰ ਰਤਨਦੀਪ ਸਿੰਘ ਨੂੰ ਮਾਰਨ ਪਿੱਛੇ ਕਿਸ ਦਾ ਹੱਥ ਆ ਤੇ ਵਜ੍ਹਾ ਕੀ? ਇਹ ਹੁਣ ਜਿਨ੍ਹਾਂ ਨੇ ਰਤਨਦੀਪ ਸਿੰਘ ਦਾ ਕਤਲ ਕੀਤਾ ਗਿਆ, ਇਹ ਗੋਪੀ ਨਵਾਂਸ਼ਹਿਰੀਆ ਨੇ ਇੱਕ ਸੋਸ਼ਲ ਮੀਡੀਆ ਤੇ ਆਪਣਾ ਜਿਹੜੀ ਆ ਉਹ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਹੀ ਰਤਨਦੀਪ ਸਿੰਘ ਨੂੰ ਮਾਰਿਆ। ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਸੋਸ਼ਲ ਮੀਡੀਆ ਤੇ ਉਹਨਾਂ ਵੱਲੋਂ ਪਾਈ ਗਈ ਪੋਸਟ ਜਿਹੜੀ ਆ ਖੂਬ ਵਾਇਰਲ ਹੋ ਰਹੀ ਆ, ਜਿਹਦੇ 'ਚ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲਿਖਿਆ। ਇੰਗਲਿਸ਼ ਦੇ ਵਿੱਚ ਲਿਖਿਆ "gopi nawanshahr, it's my warning." Last ਤੇ ਲਿਖਦੇ ਨੇ "It's not my clarification, just watch." ਪਰ ਵਿਚਕਾਰ ਜੋ ਪੰਜਾਬੀ ਦੇ ਵਿੱਚ ਲਿਖਦੇ ਨੇ ਕਿ ਨਵਾਂ ਸ਼ਹਿਰ ਵਿਖੇ ਪਿੰਡ ਗੜ੍ਹੀ ਰਤਨਦੀਪ ਟੌਹੜ ਦਾ ਅੱਜ ਨਰਕਾਂ ਨੂੰ ਤੋਰ ਦਿੱਤਾ ਗਿਆ, ਉਸ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਟੌਹੜ ਨੇ ਬੜੇ ਮਾਵਾਂ ਦੇ ਪੁੱਤਾਂ ਦੇ ਨੁਕਸਾਨ ਕਰਵਾਏ ਤੇ ਬਹੁਤਿਆਂ ਨਾਲ ਠੱਗੀ ਮਾਰੀ। ਅੱਜ ਇਸ ਨੂੰ ਤਾਂ ਤੋਰ ਦਿੱਤਾ ਨਰਕਾਂ ਨੂੰ ਤੇ ਹੋਰ ਜਿਨ੍ਹਾਂ ਨੇ ਵੀ ਮਾਵਾਂ ਦੇ ਪੁੱਤਾਂ ਦੇ ਨੁਕਸਾਨ ਕਰਵਾਏ ਨੇ, ਉਹ ਵੀ ਆਪਣੇ ਲੱਕ ਨਾਲ ਕਫਨ ਬੰਨ੍ਹ ਕੇ ਰੱਖਣ, ਕਿਉਂਕਿ ਪਤਾ ਨਹੀਂ ਕਦੋਂ ਤੇ ਕਿੱਥੇ ਤੁਹਾਨੂੰ ਜਮਰਾਜ ਟੱਕਰ ਜਾਵੇ। ਇਹ ਗੋਪੀ ਨਵਾਂਸ਼ਹਿਰੀਆ ਵੱਲੋਂ ਇਹ ਲਿਖੀ ਗਈ ਹੈ। ਲੇਕਿਨ ਸਵਾਲ ਇਸ ਮਸਲੇ ਦੇ ਉੱਤੇ ਰਤਨਦੀਪ ਟਾਊਟ ਜਿੱਦ ਕੀਤਾ ਨਾ, ਕਿਉਂਕਿ ਜਦੋਂ ਪੰਜਾਬ 'ਚ ਖਾੜਕੂਵਾਦ ਦੀ ਲਹਿਰ ਸੀ ਤੇ ਬਹੁਤ ਸਾਰੇ ਪੁਲਿਸ ਨੇ ਟਾਊਟ ਪਾਲੇ ਸੀ ਤੇ ਸ਼ਾਇਦ ਉਹਨਾਂ ਵਿੱਚੋਂ ਰਤਨਦੀਪ ਸਿੰਘ ਇੱਕ ਹੋਵੇ ਜਿਹੜਾ ਇਹ ਨਵਾਂਸ਼ਹਿਰੀਆ ਗੋਪੀ ਵੱਲੋਂ ਲਿਖਿਆ ਗਿਆ। ਹੁਣ ਆਖਰ ਕਿੱਥੇ ਇੱਕ ਮਰਡਰ ਕੀਤਾ ਗਿਆ ਇਸ ਮਸਲੇ ਦੇ ਵਿੱਚ ਪੁਲਿਸ ਇਹ ਕਹਿ ਰਹੀ ਹੈ ਕਿ ਇਹ ਜਿਹੜਾ ਬੜਾ ਖਤਰਨਾਕ ਗੈਂਗਸਟਰ ਨੇ ਜ਼ਿੰਮੇਵਾਰੀ ਲਈ ਆ, ਜਿਹਦੇ 'ਚ ਉਹਨਾਂ ਨੇ ਆਪਣੀ ਪੋਸਟ ਵੀ ਪਾਈ ਹੈ ਕਿ ਉਸ ਨੂੰ ਰਤਨਦੀਪ ਨੂੰ ਨਰਕਾਂ ਵੱਲ ਤੋਰ ਦਿੱਤਾ ਗਿਆ ਔਰ ਕਿਉਂਕਿ ਇਸ ਨੇ ਹਰਿਆਣਾ ਦੇ ਚੰਡੀਗੜ੍ਹ ਦੇ ਵਿੱਚ ਬੰਬ ਬਲਾਸਟ ਕੀਤੇ ਸੀ। ਪੰਜਾਬ ਦੇ ਨਵਾਂ ਸ਼ਹਿਰ ਵਿਖੇ ਰੋਪੜ ਰੋਡ ਤੇ ਬੀਤੀ ਰਾਤ ਬੱਬਰ ਖਾਲਸਾ ਟਾਈਗਰ ਫੋਰਸ ਦੇ ਸਰਗਰਮ ਰਹੇ ਮੈਂਬਰ ਰਤਨਦੀਪ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਆ। ਵਾਰਦਾਤ ਦੇ ਵਕਤ ਰਤਨਦੀਪ ਦੇ ਨਾਲ ਉਸ ਸਮੇਂ ਉਹਦਾ ਭਾਣਜਾ ਵੀ ਨਾਲ ਸੀ, ਜਿਸ ਨੂੰ ਕੋਈ ਕਿਸੇ ਕਿਸਮ ਦੀ ਸੱਟ ਨਹੀਂ ਵੱਜੀ ਤੇ ਨਾ ਹੀ ਉਹ ਫੱਟੜ ਹੋਇਆ। ਇਸ ਵਾਰਦਾਤ ਦੀ ਜ਼ਿੰਮੇਵਾਰੀ ਨਵਾਂ ਸ਼ਹਿਰ ਦੇ ਹੀ ਗੈਂਗਸਟਰ ਗੋਪੀ ਨਵਾਂਸ਼ਹਿਰੀਆ ਵੱਲੋਂ ਲਈ ਗਈ ਹੈ। ਇਸ ਨੂੰ ਲੈ ਕੇ ਗੋਪੀ ਨੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ। ਗੋਪੀ ਨੇ ਲਿਖਿਆ ਕਿ ਤੁਸੀਂ ਕਈ ਮਾਵਾਂ ਦੇ ਬੱਚੇ ਮਰਵਾਏ ਨੇ, ਕਈਆਂ ਦੇ ਨਾਲ ਠੱਗੀ ਕੀਤੀ, ਇਸ ਲਈ ਤੈਨੂੰ ਨਰਕ ਭੇਜ ਦਿੱਤਾ ਗਿਆ। ਹੁਣ ਤੇਰੇ ਸਾਥੀਆਂ ਦੀ ਵਾਰੀ ਆ, ਉਹਨਾਂ ਨੂੰ ਕਹੋ ਬਚ ਕੇ ਰਹੋ, ਜਦੋਂ ਵੀ ਮਿਲਣਗੇ ਨਰਕਾਂ ਨੂੰ ਭੇਜ ਦਿੱਤਾ ਜਾਊਗਾ। ਆਪਣੇ ਲੱਕ ਦੇ ਦੁਆਲੇ ਕਫਨ ਬੰਨ੍ਹ ਕੇ ਰੱਖਿਓ, ਪਤਾ ਨਹੀਂ ਕਿਹੜੇ ਵੇਲੇ ਜਮਦੂਤ ਟੱਕਰ ਜਾਵੇ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਗੋਪੀ ਸਮੇਤ ਹੋਰ ਸ਼ੂਟਰਾਂ ਦੇ ਖਿਲਾਫ ਹੱਤਿਆ, ਆਰਮਜ਼ ਐਕਟ ਤਹਿਤ ਵੱਖ-ਵੱਖ ਆਈਪੀਸੀ ਦੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਆ। ਉੱਥੇ ਨਵਾਂ ਸ਼ਹਿਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਰਤਨਦੀਪ ਸਿੰਘ ਦਾ ਪੋਸਟਮਾਰਟਮ ਵੀ ਕਰਵਾਇਆ ਗਿਆ। ਉਸ ਤੋਂ ਬਾਅਦ ਹੁਣ ਪੁਲਿਸ ਜਿਹੜੇ ਲੋਕ ਕਸੂਰਵਾਰ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਭਾਲ ਕਰ ਰਹੀ ਆ। ਇਲਜ਼ਾਮ ਇਹ ਹੈ ਕਿ ਰਤਨਦੀਪ ਸਿੰਘ ਉਹਨਾਂ ਹਰਿਆਣਾ ਦੇ ਚੰਡੀਗੜ੍ਹ ਦੇ ਵਿੱਚ ਬਲਾਸਟ ਕਰਵਾਏ ਨੇ। ਰਤਨਦੀਪ ਸਿੰਘ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਪੁਲਿਸ ਮੁਤਾਬਕ ਰਤਨਦੀਪ ਸਿੰਘ ਆਪਣੇ ਭਾਂਜੇ ਦੇ ਨਾਲ ਆਪਣੀ ਕਾਲੇ ਰੰਗ ਦੀ M G Hector car H R zero ਪੰਜ B J ਪੰਤਾਲੀ ਪੰਜ ਵਿੱਚ ਕਰਨਾਲ ਤੋਂ ਨਵਾਂ ਸ਼ਹਿਰ ਦੇ ਬਲਾਚੌਰ ਨੇੜੇ ਕਿਸੇ ਕੰਮ ਵਾਸਤੇ ਆਇਆ ਸੀ। ਇਸੇ ਦੌਰਾਨ ਪਿੰਡ ਗੜ੍ਹੀ ਕਾਨੂੰਨਾਂ ਦੇ ਨੇੜੇ ਸਥਿਤ ਸੰਤ ਗੁਰਮੇਲ ਸਿੰਘ ਮੈਮੋਰੀਅਲ ਹਸਪਤਾਲ ਦੇ ਸਾਹਮਣੇ ਦੋ ਬਾਈਕ ਸਵਾਰਾਂ ਨੇ ਉਸ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਸ ਫਾਇਰਿੰਗ ਦੇ ਦੌਰਾਨ ਰਤਨਦੀਪ ਸਿੰਘ ਦੇ ਪੇਟ ਅਤੇ ਛਾਤੀ ਦੇ ਵਿੱਚ ਕਈ ਗੋਲੀਆਂ ਵੱਜੀਆਂ, ਲੇਕਿਨ ਉਹਨਾਂ ਦੇ ਭਾਂਜਾ ਜਿਹੜਾ ਉਹ ਵਾਲ-ਵਾਲ ਬਚ ਗਿਆ, ਉਹਨਾਂ ਦੇ ਇੱਕ ਝਰੀਟ ਵੀ ਨਹੀਂ ਆਈ। ਰਤਨਦੀਪ ਸਿੰਘ ਦੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਕਾਫੀ ਜਿਹੜਾ ਖੂਨ ਆ ਉਹ ਵਗ ਚੁੱਕਾ ਸੀ। ਜਦੋਂ ਤੱਕ ਉਹਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਉਦੋਂ ਤੱਕ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸੀ, ਕਿਉਂਕਿ ਖੂਨ ਕਾਫੀ ਵਹਿ ਚੁੱਕਾ ਸੀ। ਉਧਰ ਇਸ ਮਸਲੇ ਦੇ ਵਿੱਚ ਨਵਾਂਸ਼ਹਿਰ ਦੇ ਐਸਪੀ ਡੀ mukesh ਕੁਮਾਰ ਨੇ ਮੀਡੀਆ ਨੂੰ ਦੱਸਿਆ ਕਿ ਕ੍ਰਾਈਮ ਸੀਨ ਤੋਂ ਪੁਲਿਸ ਨੇ ਕਈ ਜਿਹੜੇ ਨੇ ਗੋਲੀਆਂ ਦੇ ਜਿਹੜੇ ਖੋਲ ਉਹ ਬਰਾਮਦ ਕੀਤੇ ਨੇ ਔਰ ਰਤਨਦੀਪ ਸਿੰਘ ਦੇ ਭਾਂਜੇ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਆ। ਪੁਲਿਸ ਦੇ ਹੱਥ ਕੁਝ ਸ਼ਹਿਰ ਦੇ ਨੇੜੇ ਉਸ ਥਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਤੋਂ ਫੁਟੇਜ ਵੀ ਮਿਲੀ ਹੈ।
ਜਿਸ ਦੇ ਆਧਾਰ ਤੇ ਹੁਣ ਦੋਸ਼ੀਆਂ ਦੀ ਪਛਾਣ ਸ਼ੁਰੂ ਕਰ ਦਿੱਤੀ ਗਈ। ਪੁਲਿਸ ਜਿਹੜੀ ਆ ਮਾਮਲੇ ਵਿੱਚ ਟਾਰਗੇਟਿੰਗ ਕਿਲਿੰਗ ਦੇ ਐਂਗਲ ਤੇ ਵੀ ਜਾਂਚ ਕਰ ਰਹੀ ਹੈ ਕਿ ਕੀ ਇਹ ਟਾਰਗੇਟਿੰਗ ਕਿਲਿੰਗ ਆ ਜਾਂ ਕੋਈ ਰੰਜਿਸ਼ ਆ ਜਾਂ ਕੋਈ ਹੋਰ ਵਜ੍ਹਾ। ਇਸ ਮਸਲੇ ਦੇ ਵਿੱਚ ਆ ਪੰਜਾਬ ਪੁਲਿਸ ਪੰਜਾਬ ਸਰਕਾਰ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਿਆ ਕਿ ਗੈਂਗਸਟਰਾਂ ਵੱਲੋਂ ਇੱਕ ਅੱਤਵਾਦੀ ਰਹਿ ਚੁੱਕੇ, ਖਾੜਕੂ ਰਹਿ ਚੁੱਕੇ ਬੰਦੇ ਦਾ ਕਤਲ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਅਜਿਹੇ ਕਤਲ ਹੁੰਦੇ ਨੇ ਤੇ ਫਿਰ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਨੇ। ਅਗਰ ਸਵਾਲ ਹੈ ਕਿ ਖਾੜਕੂ ਦਾ ਕਤਲ ਗੈਂਗਸਟਰਾਂ ਵੱਲੋਂ, ਇਹ ਇੱਕ ਨਵੀਂ ਚਰਚਾ ਜਿਹੜੀ ਆ ਉਹ ਛਿੜ ਚੁੱਕੀ ਹੈਗੀ। ਲੇਕਿਨ ਫਿਲਹਾਲ ਪੁਲਿਸ ਹਰ ਐਂਗਲ ਤੋਂ, ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਕਿ ਆਖਰ ਗੋਪੀ ਨਵਾਂਸ਼ਹਿਰੀਆ ਜਿਹੜੇ ਗੈਂਗਸਟਰ ਦੱਸੇ ਜਾ ਰਹੇ ਨੇ ਨਵਾਂ ਸ਼ਹਿਰ ਦੇ, ਉਹਨਾਂ ਵੱਲੋਂ ਜ਼ਿੰਮੇਵਾਰੀ ਲਈ ਗਈ ਆ ਤੇ ਰਤਨਦੀਪ ਸਿੰਘ ਦਾ ਨਵਾਂ ਸ਼ਹਿਰ ਦੇ ਵਿੱਚ ਕੀ ਸੰਪਰਕ ਸਨ। ਕਰਨਾਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਦੋ ਬਲਾਸਟ ਤੇ ਲੈ ਕੇ ਉਹ ਦੋਸ਼ੀ ਵੀ ਮੰਨੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਵੇਲੇ ਭਾਰਤੀ ਏਜੰਸੀਆਂ ਨੇ ਉਸ ਤੇ ਦਸ ਲੱਖ ਰੁਪਏ ਦਾ ਇਨਾਮ ਰੱਖਿਆ ਸੀ। ਫਿਲਹਾਲ ਦੇਖਦੇ ਹਾਂ ਕਿ ਪੁਲਿਸ ਕਦ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।